ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਇਸ ਟਾਈਮ ਪਿੰਡ ਪਿਪਲੀ ਦੇ ਵਿੱਚ। ਇਹ ਪੁਰਾਣੀ ਪਿਪਲੀ ਹੈ ਨਾ ਵੀਰੇ? ਪੁਰਾਣੀ ਪਿਪਲੀ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਆ। ਦੋ ਮਹੀਆਂ ਦੀ ਤੁਹਾਨੂੰ ਜਾਣਕਾਰੀ ਦੇਣੀ ਆ ਮਿੱਤਰੋ। ਆ ਪਹਿਲੇ ਨੰਬਰ ਤੇ ਜਿਹੜੀ ਮੈਂਹ ਸਿੰਗ ਥੋੜੇ ਜਿਹੇ ਰੈਲੇ ਦੇ ਵਿੱਚ ਆ, ਦੂਜਾ ਸੂਆ ਝੋਟੀ ਸੂੰਦੀ ਆ। 14 ਕਿਲੋ ਮਾਲਕਾਂ ਨੇ ਜਿਹੜਾ ਇਹਦਾ ਦੁੱਧ ਦਾ ਰਿਕਾਰਡ ਦੱਸਿਆ ਵਾ ਮਿੱਤਰੋ। ਥਣ ਦੇ ਵੀ ਕੁਆਲਿਟੀ ਚੰਗੀ ਆ ਜਿੰਨੀ ਹੈਗੀ ਆ, ਸਰੀਰਕ ਬਣਤਰ ਵੱਲੋਂ ਸਾਫ਼ ਤੇ ਸੁਥਰੀ ਆ। ਤੇ 1 ਲੱਖ ਰੁਪਈਆ ਮਾਲਕਾਂ ਨੇ ਇਹਦਾ ਰੇਟ ਤੈਅ ਕੀਤਾ ਤੇ ਮਿੱਤਰੋ ਹਜੇ ਦਿਨ ਦੇ 10 ਬਾਕੀ ਆ ਸੂਣ ਦੇ ਵਿੱਚ। ਜਿਹੜਾ ਬਰੀਕੀ ਆ, ਅਡਰ ਦੀ ਕੁਆਲਿਟੀ ਆ, ਉਹ ਪੂਰੀ ਬਿਹਤਰੀਨ ਤੇ ਖਾਸ ਬਣਾਊਗੀ, ਕਿਉਂਕਿ ਮੈਂਹ ਥੱਲੋਂ ਪੂਰੀ ਜ਼ਬਰਦਸਤ ਤਿਆਰ ਹੋ ਕੇ ਸੂਗੀ ਮਿੱਤਰੋ, ਕਿਉਂਕਿ ਸਰੀਰ ਦੱਸਦਾ ਵਾ, ਮੈਂਹ ਦੇ ਅੰਗ ਦੱਸਦੇ ਆ ਵੀ ਮੈਂਹ ਕੁਛ ਨਾ ਕੁਛ ਕਰੂਗੀ ਜ਼ਰੂਰ ਥੱਲੋਂ। ਬਾਕੀ ਸੂਣ ਦੇ ਵਿੱਚ 10 ਦਿਨ ਬਹੁਤ ਆ ਇਹਦੇ ਲਈ, ਕਿਉਂਕਿ ਇਹਨੇ ਹਜੇ ਤਿਆਰੀ ਕਰਨੀ, ਉੱਠਣਾ ਵਾ ਤੇ ਇਹਨੇ ਸੋਹਣੀ ਤਿਆਰ ਹੋ ਜਾਣਾ ਵਾ ਮਿੱਤਰੋ ਥੱਲੋਂ। ਇਹਦਾ ਜਿਹੜਾ ਲੋਕਲ ਗਾਹਕ ਆ ਉਹ ਰੁਪਈਏ ਵੀ ਲਾਉਂਦੇ ਪਏ ਆ, ਪਰ ਤੁਸੀਂ ਜਿਹੜੇ ਭਰਾ ਨੂੰ ਪਸੰਦ ਆਊਗੀ ਗੱਲਬਾਤ ਕਰ ਲਿਆ ਜੀ। 2 ਨੰਬਰ ਤੇ ਜਿਹੜੀ ਮੈਂਹ ਆ, ਇਹ ਤੋਰ ਦਿਓ ਵੀਰੇ। ਤੋ ਜਿਹੜੀ 2 ਨੰਬਰ ਤੇ ਮੈਂਹ, ਇਹਦੇ 20-22 ਦਿਨ ਪਏ ਆ ਹਜੇ ਸੂਣ ਦੇ ਵਿੱਚ। ਇਹਦਾ 16 ਕਿਲੋ ਦਾ ਰਿਕਾਰਡ ਦੱਸਿਆ ਮਾਲਕਾਂ ਨੇ ਦੁੱਧ ਦਾ। ਹਜੇ ਕੱਚੀ ਆ ਮੈਂਹ, ਜ਼ਬਰਦਸਤ ਤਿਆਰੀ ਇਹ ਵੀ ਕਰੂਗੀ, ਪਲੀ ਸਾਂਭੀ ਢਾਂਚੇ ਸਰੀਰਕ ਬਣਤਰ ਦੇ ਵਿੱਚ ਇਹ ਵੀ ਚੰਗੀ ਆ। ਦੂਜਾ ਸੂਆ ਹੀ ਇਹ ਮੈਂਹ ਸੂੰਦੀ, ਇਹਦਾ ਰੇਟ 1,25,000 ਰੁਪਈਆ ਮਾਲਕਾਂ ਨੇ ਤੈਅ ਕੀਤਾ ਵਾ, ਜਿਹਦੇ ਵਿੱਚੋਂ ਬਣਦਾ ਮਾਣ ਤਾਣਾ ਜਿਹੜਾ ਬਾਈ ਹੁਣੀਆਂ ਦੇ ਵੀ ਜ਼ਰੂਰ ਕਰਾਂਗੇ। ਮੈਂਹ ਪਲੀ ਸੰਭੀ ਆ, ਵਜੂਦ ਦੇ ਵਿੱਚ ਆ, ਵਜਨ ਦੇ ਵਿੱਚ ਆ, ਹਜੇ ਕੱਚੀ ਕੱਚੀ ਆ ਇਕੱਲੀ ਮਿੱਤਰੋ, ਕਿਉਂਕਿ ਇਹਨੇ ਸੋਹਣੀ ਤਿਆਰ ਹੋ ਕੇ ਜ਼ਬਰਦਸਤ ਬਣ ਕੇ ਫੇਰ ਇਹਨੇ ਸੂਣਾ ਵਾ ਮਿੱਤਰੋ, ਕਿਉਂਕਿ ਤਿਆਰੀ ਆ ਜਿਹੜੀ ਮੈਂਹ ਦੀ ਉਹ ਪੂਰੀ ਚੰਗੀ ਆ। ਤੇ ਬਾਕੀ ਅੰਗ ਮੈਂਹ ਦੇ ਜਿਹੜੇ ਉਹ ਵੀ ਤੁਸੀਂ ਦੇਖ ਸਕਦੇ ਆ, ਕਿਉਂਕਿ ਮੈਂਹ ਦੇ ਵਿੱਚ ਜਿਹੜਾ ਸੁਨੱਖਾ ਪਾਣਾ ਉਹ ਵੀ ਚੰਗਾ ਵਾ, ਵਜਨ ਵਜੂਦ ਦੇ ਵਿੱਚ ਆ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਲਿਓ ਮਿੱਤਰੋ। ਕੱਚੀ ਕੱਚੀ ਆ ਕੱਲੀ ਮੈਂਹ, ਬਾਕੀ ਮੈਂਹ ਦੀ ਤਿਆਰੀ ਤੂਰੀ ਬਾਈ ਹੁਣੀਆਂ ਦੇ ਲਈ ਪੂਰੀ ਜ਼ਬਰਦਸਤ ਕਰਦੀ ਆ ਕਰਮਾਂ ਵਾਲੀ। ਗੱਲਬਾਤ ਲਈ ਨੰਬਰ ਸਕਰੀਨ ਤੇ ਲੱਗਾ ਹੋਇਆ। ਪਿੰਡ ਪਿਪਲੀ ਦੇ ਵਿੱਚ ਦੋਵੇਂ ਮਈਆਂ ਖੜੀਆਂ। ਧੰਨਵਾਦ, ਜਿਹੜੇ ਭਰਾ ਨੂੰ ਪਸੰਦ ਆਉਂਦੀਆਂ ਖਰੀਦ ਸਕਦੇ ਆ। ਸ਼ੁਕਰੀਆ।